ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਤੋਂ ਸੂਬੇ ਦੇ 12 ਜ਼ਿਲ੍ਹਿਆਂ 'ਚ 5 ਰੋਜ਼ਾ ਕਰਜ਼ਾ ਮੁਕਤੀ ਮੋਰਚਾ ਲਾਇਆ ਜਾ ਰਿਹਾ ਹੈ। ਇਹ ਧਰਨੇ 24 ਮਈ ਤੋਂ 28 ਮਈ ਤੱਕ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਅੱਗੇ ਲਾਏ ਜਾਣੇ ਨੇ। ਜ਼ਿਲ੍ਹਾ ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਤੇ ਅੰਮ੍ਰਿਤਸਰ ਵਿੱਚ ਡੀਸੀ ਦਫ਼ਤਰਾਂ ਅੱਗੇ ਅਤੇ ਲੁਧਿਆਣਾ ਤੇ ਗੁਰਦਾਸਪੁਰ ਜ਼ਿਲ੍ਹਿਆਂ 'ਚ ਐਸਡੀਐਮ ਦਫ਼ਤਰਾਂ ਅੱਗੇ ਧਰਨੇ ਲਗਾਏ ਜਾਣਗੇ। ਯੂਨੀਅਨ ਮੁਤਾਬਕ ਕੰਗਾਲੀ ਹੰਢਾ ਰਹੇ ਕਰਜ਼ਾਗ੍ਰਸਤ ਕਿਸਾਨ ਅਤੇ ਖੇਤ ਮਜ਼ਦੂਰ ਭਾਰੀ ਮਾਨਸਿਕ ਤਣਾਅ ਹੇਠ ਖੁਦਕੁਸ਼ੀਆਂ ਕਰਨ ਲਈ ਮਜਬੂਰ ਨੇ। ਖੇਤ ਮਜ਼ਦੂਰਾਂ ਅਤੇ ਕਿਸਾਨਾਂ ਦਾ ਕਰਜ਼ਾ ਮਾਫ਼ ਕਰਵਾਉਣ ਦੇ ਲਈ ਇਹ ਸੰਘਰਸ਼ ਕੀਤਾ ਜਾ ਰਿਹਾ ਹੈ।
ਵੀ ਜਿਹੜੇ ਕਰਜ਼ਾ ਭਰਨੋਂ ਸਮਰੱਥ ਕਿਸਾਨ ਮਜ਼ਦੂਰ ਨੇ, ਜਿਹੜੇ ਕਰਜ਼ਾ ਭਰ ਨਹੀਂ ਸਕਦੇ, ਜਿਨ੍ਹਾਂ ਕੋਲੇ ਘੱਟੋ ਘੱਟ ਗੁਜ਼ਾਰੇ ਜੋਗੀ ਜ਼ਮੀਨ ਆ, ਦੁੱਧ ਪੀਣ ਨੂੰ ਮੱਝ ਆ, ਉਹਨਾਂ ਦੇ ਕਰਜ਼ੇ ਤੇ ਸਰਕਾਰ ਲਕੀਰ ਮਾਰੇ। ਜਿਹੜੇ ਕਰਜ਼ੇ ਕਾਰਨ ਖੁਦਕਸ਼ੀਆਂ ਕਰ ਗਏ ਪਰਿਵਾਰ, ਉਹਨਾਂ ਨੂੰ ਸਾਡੀ ਮੰਗ ਤਾਂ 5-5 ਲੱਖ ਦੀ ਆ, ਪਰ ਜੋ ਸਰਕਾਰ ਨੇ ਐਲਾਨੀ ਆ 3-3 ਲੱਖ ਰੁਪਇਆ ਤੇ ਇੱਕ ਪਰਿਵਾਰ ਨੂੰ ਪੱਕੀ ਨੌਕਰੀ ਤੇ ਉਹਨਾਂ ਦੇ ਸਾਰੇ ਕਰਜ਼ਿਆਂ ਤੇ ਉਹ ਲਕੀਰ ਮਾਰੀ ਜਾਵੇ।
ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮੋਰਚੇ ਨੂੰ ਹੋਰ ਭਖਾਵਾਂਗੇ ਤੇ ਸਰਕਾਰ ਦੇ ਨਾਲ ਦੋ ਹੱਥ ਕਰਾਂਗੇ। ਸਰਕਾਰ ਨੂੰ ਇਹ ਸਾਡੀ ਚੇਤਾਵਨੀ ਹੈ, ਸਰਕਾਰ ਨੂੰ ਅੱਜ ਸਾਡੀ ਇਹ ਸੁਣਾਉਣੀ ਹੈ ਜਿਹੜੇ ਮੋਰਚੇ ਲਾਏ ਨੇ ਵੱਖ-ਵੱਖ ਡੀਸੀ ਦਫ਼ਤਰਾਂ ਦੇ ਅੱਗੇ।